ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਮਹਿਲਾ ਸਰਪੰਚ ਦੇ ਲੜਕੇ ਨੂੰ ਮਾਰੀ ਗੋਲੀ, ਗੰਭੀਰ ਜ਼ਖਮੀ। ਕਪੂਰਥਲਾ ਪਿੰਡ ਲੱਖਣ ਕਲਾਂ ਵਿਖੇ ਸਰਪੰਚੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਕੁਝ ਵਿਅਕਤੀਆਂ ਵੱਲੋਂ ਮਹਿਲਾ ਸਰਪੰਚ ਦੇ ਲੜਕੇ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਾਰਨ ਲੜਕਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਉਸਦੇ ਪਰਿਵਾਰਕ ਮੈਂਬਰਾਂ ਨੇ ਸਿਵਲ ਹਸਪਤਾਲ ਕਪੂਰਥਲਾ ਦਾਖਲ ਕਰਵਾਇਆ ਹੈ। ਐਮਰਜੈਂਸੀ ਵਾਰਡ ਵਿੱਚ ਜੇਰੇ ਇਲਾਜ ਪਵਿੱਤਰ ਸਿੰਘ ਪੁੱਤਰ ਮਲਕੀਤ ਸਿੰਘ ਵਾਸੀ ਲੱਖਣ ਕਲਾਂ ਪੱਤੀ ਖਿਜ਼ਰਪੁਰ ਨੇ ਦੱਸਿਆ ਕਿ ਉਸ ਦੀ ਮਾਤਾ ਤਜਿੰਦਰ ਕੌਰ, ਜੋ ਕਿ ਪਿੰਡ ਦੀ ਮੌਜੂਦਾ ਸਰਪੰਚ ਹੈ, ਤੇ ਉਸ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਚੋਣਾਂ ਦੀ ਪੁਰਾਣੀ ਰੰਜਿਸ਼ ਕਾਰਨ ਉਸ ਨੂੰ ਧੋਖੇ ਨਾਲ ਅਕੈਡਮੀ ਵਿਖੇ ਸੱਦਿਆ। ਜਦੋਂ ਉੱਥੇ ਮੌਕੇ ਤੇ ਪਹੁੰਚਿਆ ਤਾਂ ਪਹਿਲਾਂ ਤੋਂ ਮੌਜੂਦ ਕੁਝ ਵਿਅਕਤੀਆਂ ਨੇ ਉਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਵਿੱਚੋਂ ਇੱਕ ਗੋਲੀ ਉਸ ਦੇ ਸਿਰ ਦੇ ਕੋਲ ਲੰਘੀ ਤੇ ਦੂਸਰੀ ਉਸ ਦੀ ਬਾਂਹ ਵਿੱਚ ਲੱਗੀ। ਡੀਐਸਪੀ ਦੀਪਕਰਨ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ, ਜੋ ਦੋਸ਼ੀ ਪਾਇਆ ਗਿਆ ਉਸ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਆਪਣਾ?
ਮੇਰਾ ਨਾਂ ਜੀ ਪਵਿੱਤਰ ਸਿੰਘ ਹੈ ਜੀ।
ਠੀਕ ਹੈ, ਤੇ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਲੱਖਣ ਕਲਾਂ ਤੋਂ ਜੀ। ਮੇਰੇ ਮਦਰ ਤਰਜਿੰਦਰ ਕੌਰ ਜੀ, ਉਹ ਪਿੰਡ ਤੋਂ ਮੌਜੂਦਾ ਸਰਪੰਚ ਹੈ ਜੀ।
ਠੀਕ ਹੈ, ਤੇ ਕੀ ਮਾਮਲਾ ਹੋਇਆ?
ਮਾਮਲਾ ਕੁਛ ਨਹੀਂ ਜੀ, ਸਾਡੀ ਇਲੈਕਸ਼ਨ ਹੋਈ ਸੀਗੀ ਸਰਪੰਚੀ ਦੀ ਤੇ ਦੂਸਰੇ ਪਾਸੇ ਬਾਬਾ ਇੰਦਰਪਾਲ ਸਿੰਘ ਜੀ, ਉਹਨਾਂ ਦੀ ਨੂੰਹ ਨਾਲ ਹੋਈ ਸੀ। ਉਹ ਇਲੈਕਸ਼ਨ ਦੇ ਵਿੱਚ ਮੇਰੇ ਮਦਰ ਜਿੱਤ ਗਏ ਸੀ, ਠੀਕ ਹੈ ਜੀ। ਇਹ ਉਦੋਂ ਤੋਂ ਹੀ ਰੰਜਿਸ਼ ਰੱਖਦੇ ਸੀ ਸਾਡਾ, ਕਦੀ ਕਿਤੇ ਕਦੀ ਕਿਸੇ ਨੂੰ ਕਹਿੰਦੇ ਸੀ ਇਹਨਾਂ ਦਾ ਨੁਕਸਾਨ ਕਰਨਾ ਸੀ, ਇਹਨਾਂ ਨੂੰ ਮਾਰਨਾ, ਇੱਦਾਂ ਕਰਨਾ, ਉੱਦਾਂ ਕਰਨਾ। ਇਹ ਉਦੋਂ ਦੀ ਰੰਜਿਸ਼ ਚੱਲਦੀ ਆਉਂਦੀ ਸੀ ਤੇ ਇਹਨਾਂ ਨੇ ਅੱਜ ਮੈਨੂੰ ਫੋਨ ਕਰਵਾਇਆ ਕਿਸੇ ਕੋਲੋਂ ਵੀ ਮਤਲਬ ਵੀ ਤੂੰ ਅਕੈਡਮੀ ਆ, ਵੀ ਆਪਾਂ ਬਹਿ ਕੇ ਗੱਲ ਕਰਨੀ ਪਿਆਰ ਨਾਲ, ਵੀ ਇਕੱਲਾ ਹੀ ਆਈਂ, ਵੀ ਆਪਾਂ ਆਪਸ ਵਿੱਚ ਬਹਿ ਕੇ ਸਾਰੀ ਗੱਲ ਨਿਬੇੜ ਦੇਣੀ ਆ, ਠੀਕ ਹੈ ਜੀ, ਕਿਸੇ ਨੂੰ ਨਾਲ ਨਾ ਲੈ ਕੇ ਆਈਂ। ਮੈਂ ਇਕੱਲਾ ਹੀ ਚੱਲ ਗਿਆ ਜੀ ਉੱਥੇ। ਮੈਂ ਅਕੈਡਮੀ ਗਿਆ, ਮੈਂ ਜਾ ਕੇ ਜੀ ਇਹਨਾਂ ਨੂੰ ਬੁਲਾਇਆ। ਮੈਂ ਜਾਂਦੇ ਹੀ ਬਾਬਾ ਜੀ ਦੇ ਪੈਰੀਂ ਹੱਥ ਲਾਏ। ਮੇਰੇ ਪੈਰੀਂ ਹੱਥ ਲਾਉਣ ਦੇ ਨਾਲ ਇਹਨਾਂ ਨਾਲ ਹੀ ਸਤਨਾਮ ਸਿੰਘ ਸਾਬਕਾ ਸਰਪੰਚ ਬੈਠਾ ਸੀ, ਹਨਾ। ਉਹਨੇ ਕਿਹਾ, ਕਹਿੰਦਾ ਬਾਬਾ ਜੀ ਨੂੰ ਛੱਡਿਓ ਨਾ ਤੇ ਕਹਿੰਦਾ ਗੋਲੀ ਮਾਰੋ ਇਹਦੇ ਜਲਦੀ। ਜਦੋਂ ਇੰਨੀ ਗੱਲ ਹੋਈ ਤੇ ਮੈਂ ਦੇਖਿਆ ਬਾਬੇ ਨੇ ਰਿਵਾਲਵਰ ਲੋਡ ਕਰਕੇ ਉਹਨੇ ਮੇਰੇ ਫਾਇਰ ਕੀਤਾ। ਮੈਂ ਹੱਥ ਮਾਰਿਆ ਤਾਂ ਉਹਨੂੰ ਮੇਰੇ ਸਿਰ ਨਾਲ ਗੋਲੀ ਖਹਿ ਕੇ ਲੰਘ ਗਈ ਤੇ ਦੂਸਰੀ ਗੋਲੀ ਨਾਲ ਹੀ ਉਹਨੇ ਮਾਰੀ, ਮੇਰੀ ਬਾਂਹ ਦੇ ਵਿੱਚ ਵੱਜ ਗਈ ਜੀ, ਸੱਜੀ ਬਾਂਹ ਦੇ ਵਿੱਚ ਵੱਜ ਵੱਜ ਗਈ, ਠੀਕ ਹੈ ਜੀ। ਤੇ ਸਤਨਾਮ ਸਿੰਘ ਨੇ ਮਤਲਬ ਪੂਰਾ ਹੀ ਜ਼ੋਰ ਲਾਇਆ ਵੀ ਮੈਨੂੰ ਉੱਥੇ ਫੜਿਆ ਇਹਨੇ, ਮੈਂ ਮਹੀਂ ਛੁੱਟਿਆ ਇਹਨਾਂ ਕੋਲੋਂ ਜੀ, ਠੀਕ ਹੈ ਜੀ। ਤੇ ਰਘਵੀਰ ਸਿੰਘ ਸੋਹਲ ਵੀ ਉੱਥੇ ਮੌਜੂਦ ਸੀ ਮੌਕੇ ਤੇ, ਸਾਨੂੰ ਅਜੀਤ ਸਿੰਘ, ਠੀਕ ਹੈ ਜੀ। ਇਹ ਵੀ ਮੇਰੇ ਮਗਰ ਤੱਕ ਦੌੜੇ, ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਸਤਨਾਮ ਸਿੰਘ ਕੋਲ ਵੀ ਰਿਵਾਲਵਰ ਹੈਗਾ ਜੀ ਆਪਣਾ, ਉਹਨੇ ਵੀ ਮਗਰੋਂ ਫਾਇਰਿੰਗ ਕੀਤੀ। ਰਘਵੀਰ ਰਘਵੀਰ ਸਿੰਘ ਵੀ ਮੇਰੇ ਮਗਰ ਤੱਕ ਭੱਜਾ ਵੀ ਮੈਨੂੰ ਫੜਨ ਲਈ। ਮੈਂ ਮਸੀਂ ਜੀ ਆਪਣੀ ਜਾਨ ਬਚਾ ਕੇ ਛੱਡਿਆ। ਇਹਨਾਂ ਨੇ ਬਹੁਤ ਲਲਕਾਰੇ ਮਾਰੇ ਵੀ ਬਚਣਾ ਨਹੀਂ ਚਾਹੀਦਾ ਇਹਨੂੰ, ਅੱਜ ਮਾਰ ਕੇ ਛੱਡਣਾ। ਮੈਂ ਜੀ ਮਹੀਂ ਜਿੱਦਾਂ ਕਿੱਦਾਂ ਕਰ ਕਰਾ ਕੇ ਮੈਂ ਮਹੀਂ ਉੱਥੋਂ ਬਚ ਕੇ ਨਿਕਲਿਆ ਜੀ।
ਇਹ ਘੱਟੋ ਘੱਟ ਕਿੰਨੇ ਫਾਇਰ ਕੀਤੇ ਇਹਨਾਂ ਨੇ?
ਇਹਨਾਂ ਨੇ ਜੀ ਲਗਭਗ ਚਾਰ ਪੰਜ ਫਾਇਰ ਕੀਤੇ ਆ ਜੀ।
ਤੇ ਇਹ ਕਿੰਨੇ ਕੁ ਵਜੇ ਦਾ ਅਹ, ਸਮਾਂ ਸੀਗਾ ਇਹ?
ਸਮਾਂ ਜੀ ਉਹ ਤੇ ਢਾਈ ਕੁ ਵਜੇ ਦਾ ਹੋਣਾ ਕਰੀਬ ਜੀ।
ਢਾਈ ਕੁ ਵਜੇ।
ਸਵਾ ਦੋ ਢਾਈ ਇੱਥੇ ਕਰੂਗੇ ਜੀ।
ਤੇ ਇਹ ਕੀ ਹੈ?
ਕਰਦੇ ਕੁਛ ਨਹੀਂ ਜੀ, ਇਹਨਾਂ ਦੀ ਅਕੈਡਮੀ ਹੈ ਜੀ। ਅਕੈਡਮੀ ਤਾਂ ਮਤਲਬ ਲਗਭਗ ਹੈ ਨਹੀਂ ਉੱਥੇ ਕੋਈ ਬੱਚਾ ਬੁੱਚਾ, ਮਤਲਬ ਇਦਾਂ ਹੀ ਹੈ ਜੀ। ਹਾਂਜੀ।
ਤੇ ਜਿਹੜੀ ਰਿਵਾਲਵਰ ਹੈ, ਉਹਨਾਂ ਦੀ ਆਪਣੀ ਲਾਇਸੈਂਸ?
ਪਤਾ ਨਹੀਂ ਜੀ ਹੁਣ ਉਹਨਾਂ ਦੀ ਉਹ ਲਾਇਸੈਂਸੀ ਰਿਵਾਲਵਰ ਸੀ ਕਿ ਉਹਨਾਂ ਕੋਲ ਦੋ ਨੰਬਰ ਦੀ ਜੀ। ਹਾਂਜੀ, ਉਹਨਾਂ ਨੇ ਉਹਦੇ ਵਿੱਚੋਂ ਫਾਇਰਿੰਗ ਕੀਤੀ। ਹਾਂਜੀ, ਨਾਲ ਸਤਨਾਮ ਸਿੰਘ ਸਰਪੰਚ ਕੋਲ ਵੀ ਰਿਵਾਲਵਰ ਸੀ ਜੀ, ਉਹਨੇ ਵੀ ਕੱਢ ਕੇ ਫਾਇਰਿੰਗ ਕੀਤੀ। ਮੇਰਾ ਮਗਰ, ਮੇਰੇ ਨਾਲ ਗੁੱਤਮ ਗੁੱਤੀ ਹੋਈ, ਮੇਰਾ ਮਗਰ ਤੱਕ ਭੱਜੇ।
ਇਹ ਦੋਨੋਂ ਤੁਹਾਡੇ ਉੱਥੇ ਪਿੰਡ ਦੇ ਹੀ ਆ, ਲੱਖਣ ਕਲਾਂ ਦੇ?
ਹਾਂਜੀ, ਦੋਨੇ ਸਾਡੇ ਪਿੰਡ ਦੇ ਆ ਜੀ।
ਪਿੰਡ ਦੇ ਹੀ।
ਤੇ ਰਘਵੀਰ ਸਿੰਘ ਸੋਹਲ ਨੇ ਵੀ ਪੂਰੀ ਮਗਰ ਵਾਹ ਲਾਈ ਵੀ ਮੈਨੂੰ ਮਤਲਬ ਵੀ ਇਹਨੂੰ ਜਦ ਬਚ ਕੇ ਨਾ ਜਾਵੇ, ਇਹਨੂੰ ਮਾਰਨਾ ਹੀ ਮਾਰਨਾ ਜੀ। ਹਾਂਜੀ, ਇੱਕ ਦੋ ਬੰਦੇ ਹੋਰ ਹੀ ਜੀ, ਉਹ ਮੈਨੂੰ ਜਦੋਂ ਮੇਰੇ ਗੋਲੀ ਵੱਜ ਗਈ, ਮੈਨੂੰ ਬੇਸੁਰਤ ਜਾ ਗਿਆ, ਮੈਨੂੰ ਨਹੀਂ ਉਹਨਾਂ ਦੀ ਜਾਣ ਪਛਾਣ ਆਈ। ਜਦੋਂ ਮੈਨੂੰ ਚੰਗੀ ਤਰ੍ਹਾਂ ਦਿਮਾਗ ਜਾਊਗਾ, ਮੈਂ ਉਹ ਵੀ ਦੱਸ ਦੂੰਗਾ ਜੀ। ਦੋ ਕੁ ਬੰਦੇ ਹੋਰ ਹੈਗੇ ਸੀ ਇਹਨਾਂ ਦੇ ਨਾਲ ਜੀ, ਜਿਹੜੇ ਸਾਈਡ ਤੇ ਖੜੇ ਸੀ, ਜਿਹੜੇ ਮਤਲਬ ਇਸ ਚੀਜ਼ ਕਰਕੇ ਖੜੇ ਸੀ ਵੀ ਜੇਕਰ ਇਹ ਭੱਜਦਾ ਤੇ ਇਹਨੂੰ ਆਪਾਂ ਫੜੀਏ ਤੇ ਮਾਰੀਏ। ਮਤਲਬ ਮੇਰੇ ਮਗਰ ਤੱਕ ਭੱਜੀ ਜੀ, ਇਹਨਾਂ ਨੇ ਪੂਰੀ ਵਾਹ ਡਾ ਲਈ ਮੈਨੂੰ ਮਾਰਨ ਦੀ।
ਜੀ, ਕੀ ਨਾਮ ਆਪਣਾ?
ਮਨਪ੍ਰੀਤ ਸਿੰਘ।
ਠੀਕ ਹੈ, ਇਹ ਤੁਹਾਡੇ ਕੀ ਲੱਗਦੇ ਆ ਜਿਹਨਾਂ ਦੇ ਫਾਇਰਿੰਗ ਹੋਈ ਹੈ?
ਇਹ ਬ੍ਰਦਰ ਇਨ ਲੋ ਜੀ।
ਠੀਕ ਹੈ, ਇਹ ਕੀ ਮਾਮਲਾ ਜੀ ਸਾਰਾ?
ਮਾਮਲਾ ਜੀ, ਮੈਨੂੰ ਕੋਈ ਫੋਨ ਆਇਆ ਦੋ ਢਾਈ ਵਜੇ ਨਾ ਕਿ ਇਦਾਂ ਬਾਬਾ ਇੰਦਰਪਾਲ ਆ, ਇਹਨਾਂ ਦੀ ਨਾ ਜਿਹੜੀ ਇਲੈਕਸ਼ਨਾਂ ਦੌਰਾਨ ਇਹਨਾਂ ਦੀ ਆਪਸ ਚ ਚੱਲਦੀ ਹੈ, ਜਦੋਂ ਸਰਪੰਚ ਬਣਿਆ ਇਹਨਾਂ ਨਾਲ ਉਹ ਹਰੇ ਸੀ, ਇਹਨਾਂ ਦੀ ਰੰਜਿਸ਼ਬਾਜੀ ਆਪਸ ਚ ਚੱਲਦੀ ਪਈ ਸੀ ਤੇ ਇਹਨਾਂ ਨੇ ਜੀ ਉਹਨੂੰ ਕਿਤੇ ਸੱਦਿਆ ਕਿ ਘਰੇ ਕਿ ਆ ਜਾ, ਆਪਾਂ ਬਹਿ ਕੇ ਗੱਲਬਾਤ ਨਿਬੇੜੀ ਆਪਣੀ, ਕਿ ਆਪਾਂ ਇੱਕੋ ਪਿੰਡ ਰਹਿਣਾ ਸੀ, ਆਪਸ ਚ ਕੋਈ ਵੀ ਆਪਣੇ ਮਨ ਚ ਮਨ ਮੁਟਾਵ ਨਹੀਂ ਰੱਖਣਾ। ਤੇ ਇਹਨੂੰ ਕਹਦਾ ਇਕੱਲਾ ਹੀ ਆਈ, ਕਿਸੇ ਨੂੰ ਲੈ ਕੇ ਨਾ ਆਈ, ਇਕੱਲਾ ਚੱਲ ਗਿਆ ਵਾ। ਤੇ ਉਹਨੇ ਜਾ ਕੇ ਜਦੋਂ ਜੀ ਇਹਨੂੰ ਪੈਰੀ ਹੱਥ ਲਾਉਣ ਲੱਗਾ ਵਾ ਜੀ, ਉਹ ਸਿਆਣਾ ਬਿਆਣਾ ਸੀਨੀਅਰ ਬੰਦਾ ਵਾ, ਤੇ ਪੈਰੀ ਹੱਥ ਲਾਉਣ ਲੱਗਾ ਜੀ, ਉਹਨੇ ਪੈਂਦਿਆਂ ਦੇ ਫੈਰ ਮਾਰਤੇ ਰਿਵਾਲਵਰ ਤੋਂ। ਉਹਨੇ ਫੈਰ ਮਾਰੇ, ਉਹਦੇ ਜੀ ਬਾਂਹ 'ਚ ਲੱਗੇ ਆ ਜੀ, ਸਿਰ ਦੇ ਵਿੱਚ ਲੰਘਿਆ ਵਾ ਇੱਕ ਇੱਕ ਪਿੱਛੋਂ ਵੀ ਜਦੋਂ ਇਹ ਭੱਜਣ ਲੱਗਾ ਵਾ ਤੇ ਇਹਨੇ ਪਿੱਛੋਂ ਵੀ ਮਾਰੇ ਆ। ਆਪਣਾ ਬਚਾਅ ਕਰਕੇ ਜਦੋਂ ਨਿਕਲ ਲੱਗਾ, ਇਹ ਮੁੜ ਕੇ ਉਥੋਂ ਨਿਕਲ ਗਿਆ ਕਿਤੇ, ਮਹਾਰਾਜ ਵੱਲੋਂ ਕੋਈ ਬਚਾਅ ਹੋ ਗਿਆ। ਤੇ ਪਰ ਇਹਨਾਂ ਹੁਣ ਜੀ ਡਾਕਟਰਾਂ ਕਹਿੰਦੇ ਕਿ ਕੰਮ ਸੀਰੀਅਸ ਆ ਤੇ ਹੁਣ ਇਹਨੂੰ ਜਲੰਧਰ ਰੈਫਰ ਕਰਤਾ ਜੀ। ਹਾਂਜੀ, ਨਾਲ ਇੱਕ ਸੱਤੂ ਸੀਗਾ ਜੀ, ਸੱਤੂ ਸਰਪੰਚ ਇਹਨਾਂ ਦੇ ਪੁਰਾਣਾ ਜੀ, ਤੇ ਉਹਨੇ ਜੀ ਕਿਹਾ ਕਿ ਫੜ ਲਓ ਇਹਨੂੰ, ਜਾਨ ਨਾ ਦਿਓ ਇਦਾਂ। ਉਹਨੇ ਕੋ ਵੀ ਰਿਵਾਲਵਰ ਆ ਆਪਦਾ, ਉਹਨੇ ਵੀ ਫਾਇਰ ਕੀਤੇ ਮਗਰੋਂ ਤੇ ਇਹਦੇ ਮਤਲਬ ਕਿ ਲੱਗੇ ਫਾਇਰ।
ਇਹ ਇਹ ਪੁਲਿਸ ਆਈ, ਮੌਕੇ ਤੇ ਪਹੁੰਚ ਗਈ?
ਪੁਲਿਸ ਜੀ ਹਜੇ ਤੱਕ ਤੇ ਹੁਣ ਤੇ ਆਏ ਸੀਗੇ, ਬਿਆਨ ਬੂਨ ਹੁਣ ਲੈ ਕੇ ਗਏ ਆ। ਜਦੋਂ ਦੀ ਗੱਲ ਹੋਈ ਹੁਣ ਆਏ ਜਾ ਕੇ, ਪਹਿਲਾਂ ਕੋਈ ਵੀ ਨਹੀਂ ਆਇਆ ਜੀ।
ਹੁਣ ਮੰਗ ਕੀ ਕਰਦੇ ਆ?
ਮੰਗ ਇਨਸਾਫ ਚਾਹੀਦਾ ਜੀ, ਬਣਦੀ ਕਾਰਵਾਈ ਕੀਤੀ ਜਾਵੇ। ਠੀਕ ਹੈ, ਨਜਾਇਜ਼ ਧੱਕਾ ਹੋਇਆ ਜੀ ਸਾਡੇ ਨਾਲ।
ਅ, ਇੱਕ ਗਨ ਸ਼ਾਟ ਦਾ ਪੇਸ਼ੈਂਟ ਆਇਆ, ਕੀ ਕਹਿਣਾ ਚਾਹੋਗੇ?
ਸਰ, ਸਾਡੇ ਤੋਂ ਪ- ਪਵਿੱਤਰ ਸਿੰਘ son of Malkit Singh, resident of Lakhan Kalan ਪਿੰਡ ਦਾ ਮੁੰਡਾ ਹੈ, ਗਨ ਸ਼ਾਟ ਇੰਜਰੀ ਦੇ ਨਾਲ। ਉਹਦੇ ਗਨ ਸ਼ਾਟ ਇੰਜਰੀ ਤਾਂ ਹੈਗੀ ਹੈ ਆਰਮ ਦੇ ਵਿੱਚ, ਗੋਲੀ ਜਿਹੜੀ ਹੈ ਥਰੂ ਐਂਡ ਥਰੂ ਹੋ ਚੁੱਕੀ ਹੈ। ਬਾਕੀ ਇਲਾਜ ਜੇਰੇ ਇਲਾਜ ਤੇ ਚੱਲ ਰਿਹਾ ਪੇਸ਼ੈਂਟ। ਅਗਲੀ ਕਾਰਵਾਈ ਐਕਸ-ਰੇ ਵਗੈਰਾ ਕਰਾਉਣ ਤੋਂ ਬਾਅਦ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਹੈ?
ਮਲਟੀਪਲ ਪੈਲੇਟਸ ਨੇ, ਛੋਟੀਆਂ ਛੋਟੀਆਂ, ਵੱਡੀ ਫਾਇਰ ਆਰਮ ਵਾਲੀ ਨਹੀਂ ਹੈਗੀ, ਛੋਟੀ ਪੈਲੇਟ ਗਨ ਜਿਹੜੀ ਹੁੰਦੀ ਨਾ ਉਹ ਹੈ।
ਅੱਛਾ ਜੀ, ਕਿੰਨੀਆਂ ਹੈਗੀਆਂ ਸਰ?
ਮਲਟੀਪਲ ਹੋ ਸਕਦੀਆਂ, ਛੋਟੇ ਛੋਟੇ ਉਹਦੇ ਬਰੂਦ ਦੇ ਨਿਸ਼ਾਨ ਵਿੱਚ ਹੈਗੇ ਆ, ਫਸੇ ਹੋਏ ਆ।
ਹੈਗੇ ਆ।
ਉਹ ਕੱਢਣੇ ਪੈਂਦੇ ਆ।
ਠੀਕ ਹੈ ਸਰ, ਪੇਸ਼ੈਂਟ ਕਿਸ ਤਰ੍ਹਾਂ ਸਰ?
ਪੇਸ਼ੈਂਟ ਸਟੇਬਲ ਹੈ, ਪੇਸ਼ੈਂਟ ਫਿਲਹਾਲ ਸਟੇਬਲ।